ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ। ਅੱਜ ਤਰੀਕ ਆ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ। ਆਹ ਬੂਟਾ ਆਪਣਾ ਸੰਤਰਿਆਂ ਦਾ, ਸੰਤਰੇ ਲੱਗਣਗੇ ਇਹਨੂੰ ਹੁਣ। ਆਹ ਬੂਟਾ ਆਪਣਾ ਅਨਾਰਾਂ ਦਾ, ਇਹਨੂੰ ਫਲ ਪੈਣਾ ਸ਼ੁਰੂ ਹੋ ਗਿਆ ਹੁਣ। ਇਹ ਵੀ ਦੋ ਸਾਲ ਦਾ ਜੇ। ਆਹ ਆਪਣੇ ਚੀਕੂ, ਚੀਕੂ ਸੁੱਖ ਨਾਲ ਬਰਕਤ ਹੋ ਗਈ ਆ, ਚੀਕੂ ਸੋਹਣਾ ਬਣ ਗਿਆ। ਫਲ ਬਹੁਤ ਸੋਹਣਾ ਚੀਕੂ ਨੂੰ ਪਿਆ ਐਰਕਾਂ। ਆਹ ਆਪਣਾ ਆ ਗਿਆ ਨਿੰਬੂ, ਨਿੰਬੂ ਨੂੰ ਅਜੇ ਬੂਰ ਪੈਣਾ ਸ਼ੁਰੂ ਹੋਇਆ, ਫਲ ਲੱਗਣਗੇ ਹੁਣ। ਆਹ ਵੇ ਨਿੱਕਾ ਨਿੱਕਾ ਬੂਰ, ਠੀਕ ਆ। ਇਸ ਤੋਂ ਬਾਅਦ ਆਪਣਾ ਆ ਗਿਆ ਜਾਮਨੂ, ਜਾਮਨੂ ਨੂੰ ਵੀ ਬੂਰ ਪਊਗਾ ਇਸ ਵਾਰ। ਇਹ ਸਾਰਾ ਕੁਛ ਆਪਾਂ ਲਾਇਆ ਛੱਤ ਤੇ ਔਰਗੈਨਿਕ ਡਰੰਮਾਂ ਦੇ ਵਿੱਚ, ਦੋ ਸੌ ਲੀਟਰ ਵਾਲੇ ਡਰੰਮ ਲਾਏ ਆਪਾਂ। ਇਸ ਤੋਂ ਬਾਅਦ ਆਪਣਾ ਆ ਗਿਆ ਅਮਰੂਦ, ਅਮਰੂਦ ਵੀ ਸੁੱਖ ਨਾਲ ਬਰਕਤ ਸ਼ੁਰੂ ਹੋ ਗਈ ਆ। ਆਹ ਡੋਡੀਆਂ ਆਹ ਦੇਖੋ। ਇਸ ਤੋਂ ਬਾਅਦ ਫੇਰ ਆ ਗਿਆ ਆਪਣਾ ਅਨਾਰ। ਇਸ ਤੋਂ ਬਾਅਦ ਗੱਲ ਕਰੀਏ, ਆਪਾਂ ਲਾਈਆਂ ਨੁੱਕਰ ਦੇ ਉੱਤੇ ਹਰੀਆਂ ਮਿਰਚਾਂ, ਇਹਨੂੰ ਵੀ ਸ਼ੁਰੂਆਤ ਹੋ ਗਈ ਫਲ ਦੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਘੀਆ ਤੋਰੀ, ਗਰਮੀਆਂ ਦਾ ਸੋਨਾ, ਇਹ ਵੀ ਲੱਗ ਗਏ ਫਲ ਹੁਣ ਪੰਜ ਅਪ੍ਰੈਲ ਨੂੰ ਹੀ। ਆਹ ਆਪਣੇ ਭੰਮਰੇ ਦੋਸਤ, ਆਹ ਆ ਗਿਆ ਆਪਣਾ ਦੇਸੀ ਕੱਦੂ। ਤੇ ਇਸ ਦੇ ਨਾਲ ਹੀ ਆਪਣੇ ਸ਼ੁਰੂ ਹੋ ਜਾਂਦੇ ਜੇ ਕਰੇਲੇ। ਕਰੇਲਿਆਂ ਨੂੰ ਵੀ ਫਲ ਪੈਣਾ ਸ਼ੁਰੂ ਹੋ ਗਿਆ। ਫਲ ਤੁਸੀਂ ਦੇਖ ਸਕਦੇ ਹੋ, ਆਹ ਪਏ ਫਲ। ਇਸ ਤੋਂ ਅੱਗੇ ਆਪਾਂ ਲਾਇਆ ਗਰੋ ਬੈਗ, ਜਿਹਦੇ ਚ ਲਾਏ ਪਾਲਕ ਤੇ ਬੈਂਗਣ ਛੋਟੇ ਭਰਵੇਂ, ਤੇ ਸੁੱਖ ਨਾਲ ਫਲ ਇਹਨੂੰ ਵੀ ਪੈ ਗਿਆ। ਆਹ ਦੇਖੋ, ਇੱਕ ਬੂਟਾ ਆਹ ਵਾ, ਇਹ ਵੀ ਸੁੱਖ ਨਾਲ ਫਲ ਸ਼ੁਰੂ ਹੋ ਗਿਆ। ਤੇ ਇੱਕ ਬੂਟਾ ਵਾ ਆਹ। ਇਸ ਤੋਂ ਬਾਅਦ ਫਿਰ ਆਪਣੀ ਅਗਲੀ ਕਿਆਰੀ, ਇਹਦੇ ਵਿੱਚ ਵੀ ਮਿਰਚਾਂ ਤੇ ਨਾਲ ਪਾਲਕ। ਆਹ ਆ ਗਈ ਆਪਣੀ ਘੀਆ। ਤੇ ਉੱਪਰ ਬੈਠੇ ਭੰਵਰੇ ਕਹਿ ਲਓ, ਕੁਛ ਕਹਿ ਲਓ, ਫਲ ਬਹੁਤ ਸੋਹਣਾ ਲੱਗਦਾ ਰਿਹਾ। ਇਹ ਆਪਣੀਆਂ ਘੀਆ ਤੋਰੀਆਂ।